ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਅੱਜ ਸ਼ੁਰੂਆਤ ਹੋ ਰਹੀ ਹੈ ਸਵੇਰ ਦੇ 6:30 ਵਜੇ ਤੋਂ, 6 ਵੱਜ ਕੇ 30 ਮਿੰਟ ਹੋਏ ਆ ਤੇ ਉੱਪਰ ਮੌਸਮ ਬਹੁਤ ਜ਼ਿਆਦਾ ਖਰਾਬ ਆ। ਤੇ ਅਵਨੀਤ ਦੇ ਪਾਪਾ ਉੱਠੇ ਆ ਤੇ ਉੱਠ ਕੇ ਫੇਰ ਲੰਮਾ ਪੈ ਗਿਆ। ਤੇ ਅਵਨੀਤ ਵੀ ਉੱਠੀ ਆ, ਅਵਨੀਤ ਨੂੰ ਅੱਜ ਛੁੱਟੀ ਆ। ਹੈਪੀ ਇੰਡੀਪੈਂਡੈਂਸ ਡੇ ਸਾਰਿਆਂ ਨੂੰ। ਤੇ ਸਾਡੇ ਦੇਸ਼ ਨੂੰ ਆਜ਼ਾਦੀ ਮਿਲੀ ਸੀ, ਮਤਲਬ ਆਜ਼ਾਦ ਹੋਇਆ ਸੀ ਅੱਜ ਦਾ ਦਿਨ ਸਾਡਾ ਦੇਸ਼। ਉਹ ਆ ਉਹ ਵੀ ਲੱਗਿਆ ਉੱਪਰ ਮੜਮੜੀ ਆ, ਭੂਰ ਜਿਹੀ ਪੈਂਦੀ ਪਈ ਆ। ਇਹ ਪਤਾ ਨਹੀਂ ਮੇਰੇ ਫੋਨ ਦੀ ਕੀ ਪ੍ਰੋਬਲਮ ਆ, ਬ੍ਰਾਈਟਨੈਸ ਘੱਟ ਹੋ ਜਾਂਦੀ ਆ, ਆਟੋਮੈਟਿਕਲੀ ਹੋ ਜਾਂਦੀ ਆ। ਹੁਣ ਮੈਂ ਫੰਕਸ਼ਨ ਜਿਹਾ ਇਹਦਾ ਸਹੀ ਕਰਦੀ ਆ ਤੇ ਕੈਮਰੇ 'ਚ ਇੰਨੀ ਕੁਆਲਿਟੀ ਨਹੀਂ ਆਉਂਦੀ ਹੈਗੀ ਆ। ਤੇ ਕੰਮ ਕੁੰਮ ਅਜੇ ਕਰਨੇ ਨੂੰ ਪਿਆ ਸਾਰਾ ਹੀ, ਅੱਗੇ ਕਰਨਾ ਆ ਅਸੀਂ ਕੰਮ, ਫਿਰ ਦੇਖਦੇ ਹਾਂ ਕਿਆ ਕਰਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਭ ਸਾਰੇ ਵਧੀਆ ਹੋਵੋਗੇ। ਅੱਜ ਚੱਲੇ ਆ ਜੀ ਖਾਦ ਪਾਉਣ, ਜਿਹੜੀ ਰਹਿੰਦੀ ਡੇਢ ਖੇਤ ਦੀ, ਤਾਂ ਬਸ ਇਹੀ ਰਹਿ ਗਈ ਡੇਢ ਖੇਤ ਦੀ, ਬਾਕੀਆਂ ਦੀ ਪਾਤੀ ਦੀ ਕੱਲ੍ਹ। ਤਾਂ ਮਿਲਦੇ ਆ ਤੁਹਾਨੂੰ ਖੇਤੀ ਜਾ ਕੇ। ਕੱਲ੍ਹ ਖਾਦ ਪਾਉਂਦੇ ਵੀਡੀਓ ਬਣੀ ਨਾ, ਫਿਰ ਮੈਂ ਫੋਨ ਨਾਲ ਲੈ ਗਿਆ ਵਾ। ਲੋ ਜੀ, ਚੱਲੇ ਖਾਦ ਪਾਉਣ। ਬਾਕੀ ਕੱਲ੍ਹ ਵੀਡੀਓ ਤਾਂ ਨਹੀਂ ਬਣੀ, ਕੱਲ੍ਹ ਫੋਨ ਹੀ ਨਾ ਸਾਡੇ ਕੋਲ। ਖਾਦ ਦਾ ਕੱਲ੍ਹ ਵੀ ਪਾਈ ਦੀ ਪੰਜਾਂ ਸੱਤਾਂ ਖੇਤਾਂ ਨੂੰ, ਕੱਲ੍ਹ ਫੋਨ ਹੀ ਨਾ ਸਾਡੇ ਕੋਲ। ਬਾਕੀ ਜਾ ਕੇ ਹੁਣ ਬਣਾਣੇ ਵੀਡੀਓ, ਮੇਰਾ ਕੈਮਰਾਮੈਨ ਬਣਾਊਗਾ। ਕਿੱਦਾਂ? ਹੈਲੋ ਕਰਦੇ ਚਾਚਾ ਉੱਚੀ। ਬੰਦਾ ਬਹੁਤ ਵਧੀਆ, ਘੈਂਟ ਬੰਦਾ। ਲਓ ਜੀ, ਪਹੁੰਚ ਗਏ ਖੇਤੀ। ਆ ਇਹਨੂੰ ਪਾਣੀ ਹੈ, ਖੈਰ ਡੇਢ ਖੇਤ ਹੈ, ਇਹਨੂੰ ਪਾਦਾ ਡੇਢ ਥੈਲਾ। ਬਾਕੀ ਉਧਰ ਪਾਉਂਦੇ ਆ ਜਾ ਕੇ ਅੱਧਾ ਕੁ ਥੈਲਾ, ਅੱਧਾ, ਉਹ ਚਾਰ ਕੰਨ ਵਾਲਾ ਥਾਂ ਉਧਰ ਵੀ ਰਹਿ ਗਿਆ ਵਾ ਕੱਲ੍ਹ ਦਾ, ਉਧਰ ਹੀ ਪਾਉਂਦੇ ਆ ਜਾ ਕੇ। ਤਾਂ ਮਿਲਦੇ ਆ ਤੁਹਾਨੂੰ ਬਾਅਦ ਚ ਵੀਡੀਓ 'ਚ।
ਲਓ ਜੀ। ਇੱਧਰ ਵੱਟ ਠੀਕ ਹੈ ਭਾਜੀ। ਇਹ ਸਾਰਾ ਉਦਣ ਮੈਂ ਭਰੇ ਉਹਦੇ ਆ, ਸ਼ਨੀਵਾਰੀ, ਮੰਗਲਵਾਰੀ, ਪਤਾ ਨਹੀਂ।
ਹੈਂ?
ਲਓ ਜੀ, ਪਾਤੀ ਯੂਰੀਆ। ਹੁਣ ਆਪਾਂ ਚੱਲੇ ਆਂ। ਟਰਬੋ ਹੈ, ਟਰਬੋ, ਟਰਬੋ ਆ। ਦੇਖੋ, ਦੇਖੋ ਮੁੰਡਾ ਸਾਡਾ, ਦੇਖ, ਉਹ ਦਾ ਰੇੜਾ ਲਾ ਰਿਹਾ। ਫੇਰ ਨਹੀਂ ਨਾ ਸਾਡੇ ਉਸਤਾਦ ਉਹਨਾਂ ਦਾ। ਪੱਠੇ ਵੀਡੀਓ ਬਣਾਉਣ ਦੇ ਚੇਤਾ ਭੁੱਲ ਗਿਆ। ਖਾਦ ਪਾਇਆ ਅੱਧਾ ਥੈਲਾ ਅਸੀਂ ਤੇ ਗਾਹਾਂ ਜਾ ਕੇ ਹੁਣ ਅਸੀਂ ਪੱਠੇ ਵੱਢਣ ਚੱਲੇ ਆਂ, ਫਿਰ ਤੁਹਾਨੂੰ ਮਿਲਦੇ ਆਂ।
ਲਓ ਜੀ, ਖਾਦ ਆਪਾਂ ਪਾਇਆ ਸੀਗੇ, ਅੱਧਾ ਕੁ ਥੈਲਾ ਤਾਂ, ਅੱਧਾ ਮੋੜ ਲਿਆ ਦੇਖੋ। ਹੁਣ ਆ ਗਏ ਅਸੀਂ ਪੱਠੇ ਵੱਢਣ, ਬਾਜਰਾ ਵੱਢਣਾ ਇੱਥੋਂ। ਬਾਜਰਾ ਵੱਢ ਕੇ ਫਿਰ ਆਪਾਂ ਫ੍ਰੀ। ਟਾਈਮ ਹੋ ਗਿਆ 11 ਵੱਜ ਗਏ ਮੈਨੂੰ ਲੱਗਦਾ। ਚਲੋ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਕਹਿੰਦਾ ਉਹ ਕਾ ਕਿਆਰਾ ਵੱਢ ਲੈ ਜੀ। ਲੱਗੇ ਉਹ ਵੱਢਣ ਪੱਠੇ ਆ, ਦੇਖ ਲਓ, ਦੋ ਇੱਧਰ ਵੱਢ ਲਈਆਂ। ਉਹ ਬਾਜਰਾ ਨਾ ਵਿਰਲਾ ਥੋੜਾ ਜਿਹਾ, ਜਿੱਦਾਂ ਵਿੱਚ ਗਾਜਰ ਬੂਟੀ ਜਿਹੀ ਵੀ, ਫਿਰ ਅਸੀਂ ਫਿਰ ਇਹਨੂੰ ਵੱਢਾਂਗੇ। ਆ ਵਾਹਣਾ ਆ, ਉਧਰ ਚਰੀ ਵੀ ਹੈਗੀ ਉੱਦਾਂ ਦਾ। ਚਲੋ ਮਿਲਦੇ ਆ ਤੁਹਾਨੂੰ ਬਾਅਦ ਚੋਂ। ਵੱਢ। ਤਾਰ ਲਾ ਦੇਣ ਲੱਗੇ ਆ ਜੀ, ਵੱਢ ਹੋ ਕੇ ਪੱਠੇ। ਤੇ ਆਹ ਦੇਖੋ, ਵੱਢ ਹੋ ਕੇ ਪੱਠੇ ਲਾਣ ਲੱਗੇ ਹੁਣ ਤਾਰ। ਗਾਈਆਂ ਬਹੁਤ, ਬੈਨਾਂ ਬਹੁਤ ਆਈਆਂ, ਵੱਢ ਲਈਆਂ ਚਾਰ ਪੰਡਾਂ। ਬੱਦਲ ਵੀ ਬਾਹਲਾ ਹੋ ਗਿਆ, ਉਹ ਦੇਖੋ ਬੱਦਲ ਕਿੰਨਾ ਦਾ। ਅੱਜ ਦਾ ਵੀਡੀਓ ਬਸ ਟਰੈਕਟਰ ਤੇ ਪਈ ਆ, ਕਦੇ ਇੱਧਰ ਨੂੰ ਚੱਲ ਜਾਂਦੇ, ਕਦੇ ਉੱਧਰ ਨੂੰ। ਬਾਕੀ ਆ ਪਿੰਡ ਘਰੇ ਚੱਲ ਜਾਣਾ, ਫਿਰ ਅਮਨੇ ਬਣਾਊਗੀ ਵਲੌਗ। ਤਾਂ ਉਮੀਦ ਕਰਦੇ ਤੁਸੀਂ ਸਭ ਸਾਰੇ ਵਧੀਆ ਹੋਵੋਗੇ ਤੇ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਦਿਓ ਜੀ। ਤੁਹਾਡੀ ਸਪੋਰਟ ਨਾਲ ਹੀ ਸਾਰਾ ਕੁਝ ਹੈ ਜੀ। ਮਿਹਰਬਾਨੀ।
ਅਸੀਂ ਚੱਲੇ ਆਂ ਮੱਥਾ ਟੇਕਣ ਆ ਕਲਿਆਣੇ ਬਸ।
ਆਪਣੀ ਧੀ ਦੇ ਦੇ, 50,000 ਮੈਨੂੰ ਆਪਣੀ।
ਅਬੂ ਚੱਲ। ਪਤਾ ਨਹੀਂ ਕੱਲ੍ਹ ਦੂਆ ਹੋ ਗਿਆ। ਮੇਰੇ ਫੋਨ ਨਹੀਂ ਆ ਕੁਛ।
ਉਹ ਫੜ ਲੈ।
ਚੱਲ ਬਹਿ ਜਾ।
ਅੱਜ ਮਨ ਸਾਈਡ ਸਾਈਡ ਹੀ ਆ।
ਸਾਈਡ ਮੇਰਾ ਇੰਨਾ ਵੀ ਤੇ ਅੱਧੇ ਕੁ ਰਸਤੇ ਤੇ ਪਹੁੰਚ ਗਏ। ਬੱਦਲ ਆ ਗਿਆ ਫਿਰ, ਫੇਰ ਮੀਂਹ ਪਊਗਾ। ਰਾਤੀ ਤਾਂ ਮੀਂਹ ਪਿਆ ਨਹੀਂ ਕਿ ਪਿਆ? ਨਹੀਂ ਪਿਆ। ਉਹਦੇ ਮੰਜੇ ਚੱਕ ਕੇ ਅੰਦਰ ਨੂੰ ਲੈ ਗਏ, ਮੀਂਹ ਨਾ ਪਿਆ ਬਾਹਰ।
ਨਾ, ਰਾਤ ਠੰਡ ਬਹੁਤ।
ਠੰਡ ਸੀਗੀ ਬਾਹਰ, ਕਿਉਂ ਫਰਾਟਾ ਪੱਖਾ ਲਾਇਆ ਸੀ ਨਾ ਤਾਂ ਕਰਕੇ, ਪਰ ਉਦਾਂ ਨਹੀਂ ਸੀ, ਬਾਰਿਸ਼ ਨਹੀਂ ਹੋਈ।
ਲਓ ਜੀ, ਪਹੁੰਚ ਗਏ ਆ ਸਾਡੇ ਅੰਕਲ ਹੁਣੀ, ਸੀਸ ਅੰਕਲ ਜੀ। ਇਹ ਸਾਡੇ ਸੇਵਾਦਾਰ ਮੈਂਬਰ।
ਅਵਨੀਤ, ਏਦਾਂ ਨਹੀਂ ਬੋਲੀਦਾ ਹੁੰਦਾ। ਹੁਣ ਅਸੀਂ ਚੱਲੇ ਆ ਜੀ ਮੁੜ ਕੇ ਵਾਪਸ। ਮੱਥਾ ਬਹੁਤ ਵਧੀਆ ਟੇਕ ਹੋਇਆ, ਪ੍ਰਸ਼ਾਦ ਵੀ ਅਸੀਂ ਲੈ ਲਿਆ, ਪ੍ਰਸ਼ਾਦ ਸਾਡੇ ਹੱਥਾਂ ਦੇ ਵਿੱਚ ਹੀ ਆ। ਮਤਲਬ ਲਿਫਾਫੇ ਵੀ ਅਸੀਂ ਉੱਥੋਂ ਲੈ ਲਿਆ, ਅੱਜ ਲਿਫਾਫੇ ਦਿੰਦੇ ਸੀਗੇ, ਉਹ ਅੱਗੇ ਵੀ ਦਿੰਦੇ ਆ, ਬਾਜੀ ਵੇਲੇ ਖਤਮ ਹੋ ਜਾਂਦੇ।
ਲਾਲੀ ਵੀ ਤਾਂ ਮੈਂ ਆਰਤੀ ਦੇ।
ਜਦ ਹੀ ਉਹਨੂੰ ਫੋਨ ਲਾਇਆ।
ਇਹਨੇ ਧਾਰਨਾ। ਕੁਲਦੀਪ ਮਿਲੀ?
ਨਹੀਂ ਮਿਲੀ, ਥੋੜੀ ਆ ਉੱਦਾਂ ਦੇਖੀ, ਭੱਜੀ ਭੱਜੀ ਬੁੱਫੜ ਦੇਖਿਆ, ਮਿਲੀ ਨਹੀਂ ਹੈਗੀ ਪਰ। ਹਰਪ੍ਰੀਤ ਕੱਲ ਆ ਗਏ ਵਲੋਗ ਚ। ਲੋ ਜੀ, ਪਹੁੰਚ ਗਏ ਅਸੀਂ ਘਰ।
ਅੱਧੇ ਕੁੰਜੀ ਲੈ ਗਈ ਉੱਤੇ ਮੁੜ ਗਈ।
ਮੈਂ ਆ ਪ੍ਰਸ਼ਾਦ ਇਹ ਚ ਪਾ ਲਿਆ ਸੀ, ਭੂਆ ਨੇ ਉਹ ਚ ਪਾ ਲਿਆ ਸੀ।
ਮੁੜ ਕੇ ਲੱਗ ਜਾਵਾਂ।
ਤੂੰ ਹੁਣ ਨਹੀਂ ਚੱਲਾ ਤਾਂ ਹੈਗਾ, ਕਿੱਧਰ ਕਿੱਧਰ ਦੀ ਜਾਣਾ? ਤੇ ਇੱਧਰ ਦੀ ਹੀ ਜਾਣਾ ਫੇ, ਇਹਨੂੰ ਤਾਂ ਲਾ ਜਾ।
ਮੋਟਰ ਆਣਾ ਕਿੱਦਾਂ ਜਾਣਾ?
ਅੱਛਾ, ਜਾ ਫੇ ਲਿਆ, ਤੇ ਮੁੜ ਕੇ ਆ ਕੇ ਚੱਲਦੇ ਆ।
ਜੇ ਕਿਸੇ ਦਾ ਫੋਨ ਫਾਨ ਆਇਆ ਨਾ ਤੇ ਮੰਨ ਲਾ ਮੈਂ ਗੱਲ ਕਰੂੰਗਾ, ਤੂੰ ਨਾ।
ਬਸ।
ਮੈਂ ਕਰੂੰਗਾ।
ਕਿਉਂ?
ਤੈਨੂੰ ਤੂੰ ਕਿੱਦਾਂ ਕਰੂੰ ਗੱਲ?
ਜਦੋਂ ਮੂੰਹ ਨਾ ਕਰੀਦੀ, ਹੋਰ ਕਿੱਦਾਂ ਕਰੀਦੀ ਆ?
ਢੰਗ ਨਾਲ ਕਰੀ, ਐਵੇਂ ਨਾ ਕਿਤੇ।
ਚੱਲ ਜਾ, ਆ ਜਾ ਛੇਤੀ। ਆ ਬੈਠੀ ਸੀ ਭੂਆ ਹਿੰਦੂ ਚਾਚ। ਅਸੀਂ ਆਏ ਆ ਖੇਤਾਂ ਨੂੰ, ਹੁਣ ਲੱਗੇ ਅਵਨੀਤ ਦੇ ਪਾਪਾ ਬਾਹਰ ਰੂਟਾਵੇਟਰ ਨਾਲ। ਆਹ ਰੂਟਾਵੇਟਰ ਜੋੜਿਆ, ਬਾਹਣਾ ਆ ਜੇ ਖੇਤ ਇਹ।
ਪਾਇਆ ਨਹੀਂ ਹੈਗਾ ਅਜੇ, ਹੁਣ ਪਾਊਗਾ। ਆਹ ਪਾਣਾ ਆ, ਆਹ ਪਾਣਾ। ਆਹੋ, ਆਹ ਵਾਲਾ ਪਾਣਾ। ਹੁਣ ਕੀ ਹੋਇਆ? ਓਏ। ਇਹਦੇ ਬਹੁਤ ਡੇਂਜਰਸ ਆ। ਉਹ ਝਾੜੀ ਜੀ ਦੇ ਵਿੱਚ ਹੀ ਆ ਗਈ। ਆਹ ਕਿੱਦਾਂ ਉਹਦੇ ਵਿੱਚ ਫਸੀ ਉਹ ਪਰਾਲੀ ਦੀ।
ਅੱਜ ਦਾ ਵਲੋਗ ਇੱਥੇ ਤੱਕ ਸੀਗਾ। ਜੇ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਓ। ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ। ਮਿਲਦੇ ਹਾਂ ਜੀ ਕੱਲ੍ਹ ਦੀ ਵੀਡੀਓ ਦੇ ਵਿੱਚ।